ਤੁਹਾਨੂੰ ਟਿਕਟ ਮਿਲੀ ਆ ਆਮ ਆਦਮੀ ਪਾਰਟੀ ਵੱਲੋਂ, ਉਹਦੇ ਬਾਰੇ ਤੁਹਾਡਾ ਕੀ ਵਿਚਾਰ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਬੂਥਗੜ੍ਹ ਤੋਂ ਮੇਰੇ ਬਲਾਕ ਪ੍ਰਧਾਨ ਅਮਨਦੀਪ ਸਿੰਘ, ਆਮ ਆਦਮੀ ਪਾਰਟੀ ਦਾ, ਜ਼ੋਨ ਮਾਣਕਪੁਰ ਸ਼ਰੀਫ ਹੈ। ਇਹਦੇ ਨਾਲ ਪਿੰਡ ਪੈਂਦੇ ਮਾਣਕਪੁਰ ਸ਼ਰੀਫ, ਬੂਥਗੜ੍ਹ, ਕਰਤਾਰਪੁਰ, ਕੰਸਾਲਾ, ਮਾਜਰਾ। ਆਪਾਂ ਨੇ ਡੋਰ ਟੂ ਡੋਰ ਸ਼ੁਰੂ ਕੀਤਾ ਹੈ ਕੱਲ੍ਹ ਤੋਂ। ਬਹੁਤ ਵਧੀਆ ਰਿਸਪਾਂਸ ਹੈ। ਕੱਲ੍ਹ ਬੂਥਗੜ੍ਹ ਚ ਕੀਤਾ ਸੀ ਡੋਰ ਟੂ ਡੋਰ, ਅੱਜ ਕਰਤਾਰਪੁਰ ਚ ਕੀਤਾ ਡੋਰ ਟੂ ਡੋਰ। ਵਿਕਾਸ ਦੇ ਕੰਮਾਂ, ਸਰਕਾਰ ਦੇ ਵਿਕਾਸ ਦੇ ਕੰਮਾਂ ਤੋਂ ਲੋਕੀ ਖੁਸ਼ ਨੇ। ਹਰੇਕ ਪੰਜੇ ਪਿੰਡਾਂ 'ਚ ਕੰਮ ਚੱਲ ਰਹੇ ਆ। ਕਿਸੇ 'ਚ ਗਲੀਆਂ ਬਣ ਰਹੀਆਂ, ਕਿਸੇ 'ਚ ਗਰਾਊਂਡ ਬਣ ਰਹੇ, ਕਿਸੇ ਦੇ ਫਿਰਮੀ ਦਾ ਕੰਮ ਚੱਲਦਾ ਤੇ ਵਧੀਆ ਰਿਸਪਾਂਸ ਮਿਲਦਾ ਹੈ। ਲੋਕ ਕਹਿੰਦੇ ਵਿਕਾਸ ਦੇ ਕੰਮਾਂ ਤੋਂ ਅਸੀਂ ਖੁਸ਼ ਹੈ। ਸਰਕਾਰ ਵੱਲੋਂ 600 ਯੂਨਿਟ ਮਾਫ ਹੈ, ਉਹਦਾ ਵੀ ਬਹੁਤ ਵਧੀਆ, ਬਹੁਤ ਲੋਕੀ ਖੁਸ਼ ਨੇ। ਅਤੇ ਖੇਡ ਦੇ ਗਰਾਊਂਡ ਆਪਣੇ ਪਾਸ ਹੋਏ ਵੇ, ਆਪਣੇ ਖਰੜ ਹਲਕੇ ਦੇ 31, ਉਹਨਾਂ ਦਾ ਵੀ ਕੰਮ ਚੱਲ ਰਿਹਾ ਹੈ। ਅਤੇ ਵੋਟਰਾਂ ਤੇ ਸਪੋਰਟਰਾਂ ਨੂੰ ਇੱਕੋ ਅਪੀਲ ਕਰਦਾ ਵੀ ਭਾਈ ਸਾਰੇ ਵੱਧ ਚੜ੍ਹ ਕੇ ਸਾਥ ਦਿਓ ਕਿ ਹੋਰ ਆਪਾਂ ਵਿਕਾਸ ਕਾਰਜਾਂ ਮਾ ਤੇਜ਼ੀ ਲਿਆ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਸੀਂ ਹੋਰ ਜਿਹੜਾ ਹੈਗਾ ਪਿੰਡ ਵਿੱਚ ਸਭ ਤੋਂ ਪਹਿਲ ਦੇ ਆਧਾਰ ਤੇ ਤੁਸੀਂ ਕਿਹੜਾ ਕੰਮ ਕਰੋਗੇ ਜਿਹੜਾ ਜ਼ਿਆਦਾ ਜ਼ਰੂਰੀ ਹੈ?
ਸਭ ਤੋਂ ਜ਼ਰੂਰੀ ਹੈ, ਦੇਖੋ, ਬੱਚਿਆਂ ਨੂੰ ਖੇਲਣੇ ਵਾਸਤੇ ਗਰਾਊਂਡ ਨਹੀਂ ਹੈ, ਗਰਾਊਂਡ ਬਣ ਰਹੇ ਆ ਹੁਣ। ਗਰਾਊਂਡਾਂ ਹੋ ਗਿਆ, ਪਾਰਕ ਹੋ ਗਈ ਤੇ ਗਲੀਆਂ ਨਾਲੀਆਂ ਤਾਂ ਬਣੀਆਂ ਵੀਆਂ, ਕੋਈ ਓ ਰਹਿੰਦੀ ਹੈ ਗਲੀ ਨਾਲੀ ਤਾਂ, ਚੱਲ ਰਹੇ ਉਹਨਾਂ ਦੇ ਕੰਮ ਜੋ ਰਹਿੰਦੀਆਂ ਸੀ। ਤੇ ਪਹਿਲ ਦੇ ਆਧਾਰ ਤੇ ਆਪਾਂ ਆਹੀ ਗਰਾਊਂਡ ਤੇ ਪਾਰਕ ਤੇ ਨਿਆਣਿਆਂ ਨੂੰ ਖੇਡ ਦੇ ਗਰਾਊਂਡ ਤੇ ਹੋਰ ਲਾਇਬ੍ਰੇਰੀ ਹੋ ਗਈ, ਇਹਨਾਂ ਦੇ ਇਹੀ ਕੰਮ ਕਰੂੰਗੇ।
ਤੇ ਜਿਹੜੇ ਯੂਥ ਨਸ਼ੇ ਵੱਲ ਜਾ ਰਹੇ ਆ, ਉਹਨਾਂ ਬਾਰੇ ਤੁਸੀਂ ਕੀ ਉਪਰਾਲਾ ਕਰੋਗੇ?
ਨਸ਼ਿਆਂ ਵਾ ਜੇ ਆਪਾਂ ਨਸ਼ੇ ਬੱਚੇ ਤਾਂ ਹੀ ਛੱਡੂਗੇ ਜੇ ਖੇਡ ਦੇ ਗਰਾਊਂਡ ਹੋਣਗੇ, ਇਕੱਠੇ ਹੋ ਕੇ ਖੇਲੂਗੇ ਬੱਚੇ ਤੇ ਨਸ਼ਿਆਂ ਤੋਂ ਦੂਰ ਰਹੋਗੇ।
ਜੀ ਸਰਪੰਚ ਸਾਹਿਬ ਜੀ, ਤੁਹਾਡਾ ਕੀ ਵਿਚਾਰ ਹੈ ਜੀ?
ਸਾਡਾ ਮਤਲਬ ਅਸੀਂ ਅੱਜ ਕਰਤਾਰਪੁਰ ਡੋਰ ਟੂ ਡੋਰ ਕਰਿਆ, ਬੜਾ ਵਧੀਆ ਪਿੰਡ ਤੋਂ ਰਿਸਪਾਂਸ ਮਿਲਿਆ ਸਾਨੂੰ। ਸਾਰੇ ਬੰਦੇ ਸਰਕਾਰ ਦੇ ਕੰਮਾਂ ਦੀ ਬੜੀ ਸਰਾਹਨਾ ਕਰ ਰਹੇ ਹੈ ਵੀ ਵਧੀਆ ਵਿਕਾਸ ਦੇ ਕੰਮ ਚੱਲਦੇ ਹੈ। ਤੇ ਸਭ ਤੋਂ ਵੱਡਾ ਕੰਮ ਜਿਹੜਾ ਅੱਜ ਸਰਕਾਰ ਨਸ਼ਿਆਂ ਦੇ ਵਿਰੁੱਧ ਕਰ ਰਹੀ ਹੈ, ਉਹ ਬੜਾ ਵਧੀਆ ਉਪਰਾਲਾ ਕਰ ਰਹੀ ਹੈ। ਤੇ ਪਿੰਡਾਂ 'ਚ ਸਰਕਾਰ ਦੀ ਇਹ ਸੋਚ ਹੈ, ਵੱਧ ਤੋਂ ਵੱਧ ਗਰਾਊਂਡ ਬਣਾਈਏ, ਖੇਡਾਂ ਵੱਲ ਲਾਈਏ ਬੱਚਿਆਂ ਨੂੰ ਤੇ ਨਸ਼ਿਆਂ ਤੋਂ ਮੁਕਤ ਹੋਵੇ ਪੰਜਾਬ ਸਾਡਾ।
ਹੋਰ ਤੁਸੀਂ ਕੀ ਸੰਦੇਸ਼ ਦੇਣਾ ਚਾਹੋਗੇ ਪਿੰਡ ਵਾਸੀਆਂ ਨੂੰ, ਹਲਕੇ ਵਾਸੀਆਂ ਨੂੰ?
ਪਿੰਡ ਵਾਸੀਆਂ ਨੂੰ ਤੇ ਹਲਕੇ ਵਾਸੀਆਂ ਨੂੰ ਆਪਣਾ ਇਹੀ ਸੰਦੇਸ਼ ਹੈ ਕਿ ਵੱਧ ਤੋਂ ਵੱਧ ਨੌਜਵਾਨਾਂ ਨੂੰ ਪੜ੍ਹਾਈ ਵੱਲ ਲਾਈਏ ਤੇ ਨਸ਼ਿਆਂ ਤੋਂ ਬਚਾ ਕੇ ਰੱਖੀਏ। ਸਭ ਤੋਂ ਵੱਡੀ ਜਿਹੜੀ ਅੱਜ ਕੱਲ੍ਹ ਭੈੜੀ ਬਿਮਾਰੀ ਚੱਲਦੀ, ਉਹ ਨਸ਼ਿਆਂ ਦੀ ਹੈ ਪਿੰਡਾਂ 'ਚ।
ਤੁਸੀਂ ਆਪਣੇ ਪਿੰਡ ਦੇ ਵਿੱਚ ਕੀ ਉਪਰਾਲਾ ਕਰੋਗੇ ਜਿਹੜਾ ਨਸ਼ੇ ਨੂੰ ਜਿਹੜਾ ਛੁਟਕਾਰਾ ਪਾਇਆ ਜਾਵੇ ਸਭ ਤੋਂ ਠੱਲ ਪਾਇਆ ਜਾਵੇ?
ਅਸੀਂ ਨੌਜਵਾਨਾਂ ਨੂੰ ਖੇਡਾਂ ਵੱਲ ਲਾ ਰਹੇ ਹਾਂ ਤੇ ਮੈਂ ਹੁਣ ਕਲੱਬ ਵੀ ਰਜਿਸਟਰਡ ਕਰਾ ਰਿਹਾ ਕਿ ਬੱਚੇ ਹੋਰ ਖੇਡਾਂ ਵੱਲ ਜਾਣ ਤੇ ਇੱਕ ਗਰਾਊਂਡ ਵੀ ਬਣਾ ਰਿਹਾ ਮੈਂ ਪਿੰਡ ਦੇ ਵਿੱਚ। ਆਪਾਂ ਮਤਲਬ ਵਧੀਆ ਕੰਮ ਕਰ ਰਹੇ ਹਾਂ ਬੱਚਿਆਂ ਵਾਸਤੇ। ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਆਪਾਂ ਪਹਿਲਾਂ ਕਰ ਰਹੇ ਹਾਂ, ਜੋ ਵੀ ਉਹਨਾਂ ਦੀ ਡਿਮਾਂਡ।